ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਅੱਜ ਵਾਲੇ ਸੂਟ ਰਹਿਣਗੇ ਸਾਰੇ ਜਾਰਜੱਟ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਸ਼ਾਮ ਨੂੰ ਆਪਾਂ ਲਾਈਵ ਦੇ ਵਿੱਚ ਸੂਟ ਪਾਉਂਦੇ ਆ ਜਿਹੜੇ, ਤੁਸੀਂ ਉਹ ਵੀ ਦੇਖਿਆ ਕਰੋ 8:15 ਤੋਂ 9 ਵਜੇ ਤੱਕ ਦਾ। 8:30, 8:15 ਆਪਾਂ ਲਾਈਵ ਹੁੰਦੇ ਹੁੰਦੇ ਹਾਂ ਜੀ, 8:30 ਸੂਟ ਦਿਖਾਉਣੇ ਸ਼ੁਰੂ ਕਰ ਦਿੰਦੇ ਹੁੰਦੇ ਹਾਂ। 15 ਮਿੰਟ ਦੇ ਵਿੱਚ ਆਪਾਂ ਸੂਟ ਦਿਖਾਉਂਦੇ ਹਾਂ। ਜਿਹੜੇ ਵੀ ਲਾਈਵ ਦੇ ਵਿੱਚ ਸੂਟ ਹੋਣਗੇ ਜੀ, ਉਹ ਤੁਹਾਨੂੰ ਬਹੁਤ ਵੱਡੇ ਆਫਰ ਤੇ ਹੋਣਗੇ। ਇਹ ਨਾ ਸੋਚੋ ਵੀ ਜੇ ਆਫਰ ਹੈ ਤਾਂ ਖਨੀ ਸਾਨੂੰ ਫੈਬਰਿਕ ਨਹੀਂ ਵਧੀਆ ਮਿਲਣੀ। ਸਾਰੀ ਸਟੈਂਪ ਵਾਲੀ ਆਪਾਂ ਆਫਰ ਦੇ ਵਿੱਚ ਵੀ ਤੁਹਾਨੂੰ ਫੈਬਰਿਕ ਆ ਜਿਹੜਾ ਸੂਟ ਹੈ ਦਿਖਾ ਕੇ ਦੇਵਾਂਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਪਲੀਜ਼ ਰਿਕਵੈਸਟ ਹੈ, ਜਲਦੀ ਜਲਦੀ ਸੂਟ ਬੁੱਕ ਕਰ ਲਿਆ ਕਰੋ। ਬਾਅਦ ਦੇ ਵਿੱਚ ਮਿਲਦੇ ਨਹੀਂ ਹੈਗੇ, ਸਾਨੂੰ ਵੀ ਮੁਸ਼ਕਲ ਹੋ ਜਾਂਦੀ ਹੈ। ਚਲੋ ਜੀ, ਦੂਸਰਾ ਚੈਨਲ ਹੈਗਾ ਆਪਣਾ ਰਾਜਵਿੰਦਰ ਬਲੌਗ ਜੀ ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ RK boutique ਤੇ ਸਵੇਰੇ 12 ਕੁ ਵਜੇ ਤੱਕ ਤਕਰੀਬਨ ਸੂਟਾਂ ਦੀ ਵੀਡੀਓ ਅਪਲੋਡ ਹੋ ਜਾਂਦੀ ਹੈ। ਥੋੜਾ ਜਿਹਾ ਇਕੱਲੇ ਹੋਣ ਕਰਕੇ ਘਰੇ ਬਿਜੀ ਹੁੰਦੇ ਹਾਂ, ਜਦੋਂ ਕੋਈ ਕੰਮ ਹੋ ਜਾਂਦਾ ਹੈ ਨਾ, ਉਦੋਂ ਇੱਕ ਅੱਧਾ ਦਿਨ ਵਿੱਚ ਦੀ ਵੀਡੀਓ ਮਿਸ ਹੋ ਜਾਂਦੀ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਜਾਰਜੱਟ ਦੇ ਵਿੱਚ ਨਿਊ ਸਟਾਕ ਆ ਗਿਆ, ਨਿਊ ਪ੍ਰਿੰਟ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਕਲਰ ਨੇ ਜੀ ਜਿਹੜੇ ਇਹ ਸਰਦਾਰੀ ਰਹਿਣਗੇ, ਬਹੁਤ ਸੋਹਣੇ ਸਰਦਾਰੀ ਲੁੱਕ ਦੇ ਸੂਟ ਨੇ। ਦੇਖੋ, ਪਹਿਲਾ ਕਲਰ ਹੀ ਦੇਖੋ ਕਿੰਨਾ ਵਧੀਆ, ਗਰਮੀ ਦੇ ਵਿੱਚ ਪਾਓ ਤੁਸੀਂ, ਕੋਈ ਭੜਕੀਲਾ ਨਹੀਂ ਲੱਗਣਾ ਇਹ। ਇਹ ਉਹ ਜਾਰਜੱਟ ਨਹੀਂ ਹੈਗੀ ਹਨਾ ਜਿਹੜੀ ਵੀ ਆਪਣੇ ਜ਼ਿਆਦਾ ਜੂਨ ਜੁਲਾਈ ਦੇ ਵਿੱਚ ਨਹੀਂ ਪੈਂਦੀ ਹੈਗੀ ਵੀ ਪਿੰਡਾ ਵੱਢੂਗੀ, ਬਿਲਕੁਲ ਸੌਫਟ ਵਾਲੀ ਜਾਰਜੱਟ ਹੈ। ਇਸ ਤਰ੍ਹਾਂ ਤੁਹਾਨੂੰ ਇਹਦੇ ਵਿੱਚ ਸਾਰੇ ਉਹਦੇ ਵਿੱਚ ਵਰਕ ਮਿਲੂਗਾ ਜੀ। ਦੇਖੋ, ਆਪਾਂ ਨੇੜੇ ਤੋਂ ਦਿਖਾਵਾਂਗੇ। ਵਰਕ ਹੈ ਜਿਹੜਾ ਉਹ ਵੀ ਜ਼ਿਆਦਾ ਭੜਕੀਲਾ ਨਹੀਂ ਹੈਗਾ, ਚਮਕੀਲੇ ਵਾਲਾ ਵੀ ਤੁਹਾਨੂੰ ਹਨਾ ਜ਼ਿਆਦਾ ਗਰਮੀ ਦੇ ਵਿੱਚ ਉਹ ਹੋਊਗਾ ਨਾ। ਇਹਦੇ ਬੈਕ ਸਾਈਡ ਨਿਕਲਿਆ ਹੋਇਆ ਕੋਈ ਧਾਗਾ, ਦੇਖੋ ਜੀ, ਕੋਈ ਵੀ ਐ ਨਹੀਂ ਹੋਊਗਾ ਵੀ ਤੁਹਾਨੂੰ ਗਰਮੀ ਦੇ ਵਿੱਚ ਚੱਕਰ ਹੈ। ਤੁਸੀਂ ਚਾਹੇ ਇਹਨੂੰ, ਜਾਰਜੱਟ ਬਿਲਕੁਲ ਪਿਓਰ ਵਾਲੀ ਲਾਈਟ ਵੇਟ ਹੈ, ਚਾਹੇ ਤੁਸੀਂ ਇਹਨੂੰ ਗਰਮੀ ਦੇ ਵਿੱਚ ਪਾਓ, ਚਾਹੇ ਤੁਸੀਂ ਇਹਨੂੰ ਕਿਸੇ ਵੀ ਹਰ ਟਾਈਮ ਮੌਸਮ ਦੇ ਵਿੱਚ ਪੈਣ ਵਾਲੀ ਇਹ ਜਾਰਜੱਟ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ, ਮੈਚਿੰਗ ਸਲਵਾਰ ਹੋਏਗੀ। ਬਹੁਤ ਵਧੀਆ ਪਿਓਰ ਵਾਲੀ ਜਾਰਜੱਟ ਮਿਲੂਗੀ ਜੀ ਤੁਹਾਨੂੰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2100 ਰੁਪਏ। ਤੁਹਾਨੂੰ ਪਤਾ ਜੇ ਹਨਾ ਆਪਾਂ ਪਿਓਰ ਜਾਰਜੱਟ ਡਾਈ ਲੈ ਕੇ ਕਰਾਈਏ ਨਾ, ਲੈ ਕੇ ਵਾਈਟ, ਤਾਂ ਵੀ 4000 ਦਾ ਸੂਟ ਪਏਗਾ ਉਹ। ਤੇ ਇਹਦੇ ਨਾਲ ਆਪਾਂ ਨੇ ਜਿਹੜਾ ਹੈਗਾ ਕੋਈ ਡਾਈ ਦੀ ਲੋੜ ਨਹੀਂ, ਨਾ ਇਹਦਾ ਕੋਈ ਕਲਰ ਫੇਡ ਹੋਵੇ। ਡਾਈ ਦਾ ਇਹ ਚੱਕਰ ਹੁੰਦਾ ਵੀ ਕਲਰ ਵੀ ਫੇਡ ਹੋ ਜਾਂਦਾ, ਬਾਕੀ ਪ੍ਰਿੰਟ ਵੀ ਹੈ, ਸਾਰੇ ਸੂਟ ਦੇ ਵਿੱਚ ਵਰਕ ਵੀ ਮਿਲੂਗਾ ਤੁਹਾਨੂੰ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਇਹ। ਦੇਖੋ, ਇਹਦੇ ਵਿੱਚ 6 ਕਲਰ ਮਿਲ ਜਾਣਗੇ ਜੀ। ਜੋ ਵੀ ਤੁਹਾਨੂੰ ਪਸੰਦ ਹੈ, ਪਲੀਜ਼ ਰਿਕਵੈਸਟ ਹੈ, ਇਹਨਾਂ ਦੇ ਆਰਡਰ ਜਲਦੀ ਕਰ ਲਿਓ। ਇਹ ਸ਼ੌਪ ਤੇ ਵੀ ਇੱਕ ਇੱਕ ਥਾਂ ਨਹੀਂ ਆਇਆ ਹੋਇਆ ਤੀ ਜੀ। ਦੇਖੋ, 2100 ਰੁਪਏ ਸੂਟ ਦਾ ਪ੍ਰਾਈਸ ਰਹੇਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਪਿਆਰਾ, ਸਰਦਾਰੀ ਲੁੱਕ ਦੇ ਸੂਟ ਨੇ। ਦੇਖੋ ਜੀ, ਦੂਸਰਾ ਕਲਰ ਇਸ ਤੋਂ ਵੀ ਅੱਗੇ ਹਟ ਕੇ ਚੱਕਵੇਂ ਤੋਂ ਚੱਕਵੇਂ ਕਲਰ ਨੇ। ਮੈਨੂੰ ਤਾਂ ਬਾਹਲੇ ਸੋਹਣੇ ਲੱਗਦੇ ਨੇ ਸਾਰੇ ਕਲਰ ਇਹ। ਦੇਖੋ ਜੀ, ਮਿੱਠੇ ਮਿੱਠੇ ਕਲਰ ਨੇ ਸਾਰੇ। ਇਹ ਵਾਲਾ ਬਰੀਕ ਪ੍ਰਿੰਟ ਮਿਲੂਗਾ ਤੁਹਾਨੂੰ ਸਾਰੀ ਕਮੀਜ਼ ਦੇ ਵਿੱਚ, ਬਰੀਕ ਬਰੀਕ ਵਰਕ ਮਿਲੂਗਾ। ਸਰਦਾਰੀ ਦੇ ਸੂਟ ਨੇ ਬਿਲਕੁਲ, ਜਿਵੇਂ ਅੱਗੇ ਹਨਾ ਆਪਾਂ ਬਾਹਲੇ ਭੜਕੀਲੇ ਨਹੀਂ ਪਾਉਂਦੇ ਹੁੰਦੇ। ਦੇਖੋ ਜੀ, ਮੈਂ ਤੁਹਾਨੂੰ ਇਹਦਾ ਵਰਕ ਹੈ ਨਾ ਨੇੜੇ ਤੋਂ ਦਿਖਾਉਂ ਇਸ ਤਰ੍ਹਾਂ। ਦੇਖੋ ਜੀ, ਪਿਓਰ ਜਾਰਜਟ ਦੀ ਸ਼ਰਟ ਮਿਲੇਗੀ, ਵਧੀਆ ਵਾਲੀ ਫੈਬਰਿਕ ਦੀ ਤੁਹਾਨੂੰ ਸਲਵਾਰ ਮਿਲੇਗੀ, 2.5-2.5 ਮੀਟਰ ਦੀ ਕੱਟ ਹੈ। ਦੂਸਰਾ ਕਲਰ ਹੋ ਗਿਆ ਜੀ ਇਹ ਪਿੰਕ ਗਾਜਰੀ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੋ ਕਲਰ ਆ ਗਏ ਜੀ। ਤੀਸਰਾ ਕਲਰ ਇਸ ਤੋਂ ਵੀ ਹਟ ਕੇ। ਜਿੰਨੇ ਤੁਸੀਂ ਕਲਰ ਦੇਖੀ ਜਾਓਗੇ, ਸਾਰੀ ਕਲਰ ਚੁਆਇਸ ਬਹੁਤ ਸੋਹਣੀ ਹੋਊਗੀ। ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਅੱਜ ਵਾਲੇ ਸੂਟ ਨਾ ਭੈਣਾਂ ਨੂੰ ਬਹੁਤ ਪਸੰਦ ਆਉਣਗੇ। ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਪਿਆਰੇ ਕਲਰ ਨੇ। ਦੇਖੋ ਜੀ, ਆਹ ਹੈਗਾ ਕਲਰ ਵਾਈਨ। ਪ੍ਰਿੰਟਿੰਗ ਦੇਖੋ ਸੂਟ ਦੀ, ਲੁੱਕ ਦੇਖੋ ਕਿੰਨੀ ਵਧੀਆ। ਜੇ ਤੁਹਾਨੂੰ ਪਸੰਦ ਹੈ, ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰੋ ਜੀ। ਵਾਈਨ ਕਲਰ ਬਹੁਤ ਪਿਆਰਾ ਹੈ। ਦੇਖੋ ਜੀ, ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ। ਦੇਖੋ, ਕਿਹੜਾ ਕਲਰ ਛੱਡੋਗੇ ਤੁਸੀਂ, ਕਿਹੜਾ ਲਓਗੇ? ਦੇਖੋ, ਨਾਲੇ ਕਲਰ ਚੁਆਇਸ ਬਹੁਤ ਸੋਹਣੀ ਹੋ ਗਈ ਤੇ ਨਾਲੇ ਸਰਦਾਰੀ ਲੁੱਕ ਦੇ ਸੂਟ ਨੇ, ਨਾਲੇ ਜਿਹੜੀ ਫੈਬਰਿਕ ਹੈ ਉਹ ਵਧੀਆ ਵਾਲੀ ਰਹੂਗੀ, ਪਿਓਰ 'ਚ ਜਾਓਗੇ ਜੀ ਤੁਸੀਂ, ਨਾਲੇ ਜਿਹੜਾ ਰੇਟ ਹੈ ਉਹ ਨਾਰਮਲ ਰੇਟ ਰਹੇਗਾ। ਦੇਖੋ, ਕੋਈ ਸ਼ਿਪਿੰਗ ਚਾਰਜਸ ਨਹੀਂ ਹੈਗੇ, ਇੰਡੀਆ ਦੇ ਵਿੱਚ ਹੀ ਹੋਣਗੇ। 2100 ਰੁਪਏ ਸੂਟ ਦਾ ਰੇਟ ਰਹੂਗਾ ਜੀ। ਫੈਬਰਿਕ ਦੇਖੋ, ਬਿਲਕੁਲ ਇਹਦਾ ਪਾਈ ਹੋਈ ਦਾ ਜਮੀ ਵੀ ਪਤਾ ਨਹੀਂ ਲੱਗਦਾ, ਇੰਨੀ ਹੌਲੀ ਜ਼ਿਆਦਾ ਫੈਬਰਿਕ ਹੈ। ਕੋਈ ਗਰਮੀ ਦੇ ਵਿੱਚ ਇਹ ਇਸ਼ੂ ਨਹੀਂ ਹੋਊਗਾ ਵੀ ਤੁਹਾਡੇ ਜਾਰਜਟ ਹੈ, ਤੁਹਾਨੂੰ ਗਰਮੀ ਆਊਗੀ, ਲੜੂਗੀ। ਬਿਲਕੁਲ ਲਾਈਟ weight ਹੈ। ਦੇਖੋ ਜੀ, ਮੈਂ ਇੱਕ ਵਾਰ ਨੇੜੇ ਤੋਂ ਵੀ ਕਲਰ ਤੁਹਾਨੂੰ ਦਿਖਾਉਂਗੀ। ਦੇਖੋ, ਚਾਰ ਕਲਰ ਆ ਗਏ ਜੀ ਇਹਦੇ ਵਿੱਚ। ਪੰਜਵਾਂ ਕਲਰ ਆ ਗਿਆ ਜੀ ਬਲੈਕ। ਕਈਆਂ ਭੈਣਾਂ ਦੀ ਬਲੈਕ ਦੀ ਬਹੁਤ ਚੁਆਇਸ ਹੁੰਦੀ ਹੈ। ਦੇਖੋ ਜੀ, ਬਸ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਵੀਡੀਓ ਦੇਖਣ ਸਾਰ ਫਟਾਫਟ ਆਰਡਰ ਬੁੱਕ ਕਰ ਲਿਓ ਤੁਸੀਂ। ਫਿਰ ਨਾ ਇਹ ਬਹੁਤ ਮੁਸ਼ਕਲ ਨਾਲ ਜਿਹੜੀ ਚੀਜ਼, ਇਹ ਮੈਨੂੰ ਬਹੁਤ ਪਿਆਰੀ ਲੱਗੀ ਚੀਜ਼, ਪਰ ਇਹ ਮੈਨੂੰ ਐਂ ਲੱਗਦਾ ਵੀ ਜੇ ਕੇਰਾਂ ਖਤਮ ਹੋ ਗਈ, ਮੁੜ ਕੇ ਆਊਗੀ ਪਤਾ ਨਹੀਂ ਨਾ, ਇਸ ਲਈ। ਦੇਖੋ ਜੀ, ਦੇਖੋ ਜੋ ਵੀ ਇਹਦੇ ਵਿੱਚ ਬਲੈਕ ਕਲਰ ਹੈ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਪੰਜਵਾਂ ਕਲਰ ਬਲੈਕ ਆ ਗਿਆ ਜੀ। ਛੇ ਕਲਰ ਨੇ ਇਹਦੇ ਵਿੱਚ, ਸੇਮ ਫੈਬਰਿਕ ਰਹੂਗੀ, ਸੇਮ ਪ੍ਰਾਈਜ਼ ਰਹੂਗਾ। ਦੇਖੋ, ਛੇਵਾਂ ਕਲਰ ਆ ਗਿਆ ਜੀ ਇਹਦੇ ਵਿੱਚ ਮਸਟਰਡ। ਦੇਖੋ, ਇਹ ਵੀ ਬਹੁਤ ਪਿਆਰਾ, ਬਾਹਲਾ ਭੜਕੀਲਾ ਮਸਟਰਡ ਨਹੀਂ ਹੈਗਾ, ਲਾਈਟ ਕਲਰ ਹੈ ਮਸਟਰਡ। ਇਹ ਚਾਹੇ ਹਨਾ, ਇਹ ਸਾਰੇ ਕਲਰ ਹੀ ਮਿੱਠੇ ਮਿੱਠੇ ਨੇ, ਚਾਹੇ ਵੱਧ ਏਜ ਦੀਆਂ ਭੈਣਾਂ ਪਾਓ, ਚਾਹੇ ਘੱਟ ਦੀਆਂ ਪਾਓ, ਚਾਹੇ ਗਰਲਸ ਲੁੱਕ ਪਾਓ, ਕੋਈ ਚੱਕਰ ਨਹੀਂ ਇਹਦੇ ਵਿੱਚ। ਥੋੜਾ ਜਿਹਾ ਨਾ ਇਹਦੀ ਸਲਵਾਰ ਦਾ ਕਲਰ ਤੁਹਾਨੂੰ ਇਸ ਲਈ ਦਿਖ ਰਿਹਾ ਭੜਕੀਲਾ, ਕਿਉਂ ਇਹਦੇ ਵਿੱਚ ਪ੍ਰਿੰਟ ਹੋ ਗਿਆ ਜੀ, ਵਰਕ ਹੋ ਗਿਆ, ਇਹ ਥੋੜਾ ਜਿਹਾ ਤਾਂ ਲੱਗ ਰਿਹਾ। ਵੈਸੇ ਸਲਵਾਰ ਇਹਦੇ ਨਾਲ ਹੀ ਮੈਚਿੰਗ ਕੀਤੀ ਹੋਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਦੇਖੋ ਜੀ, ਨਾਲ ਹੀ ਮਿਲਦੀ ਹੈ। ਥੋੜਾ ਮੋਟਾ ਇਹ ਇਕੱਠੀ ਕਰਕੇ ਲੱਗਦਾ ਨਾ ਕੱਪੜਾ ਹਨਾ ਵੀ ਉਹ ਇਕੱਠਾ, ਉਹਤੇ ਵਰਕ ਨਹੀਂ ਹੈਗਾ, ਪ੍ਰਿੰਟ ਨਹੀਂ ਹੈਗਾ, ਪਲੇਨ ਹੈ ਉਹ, ਤਾਂ ਕਰਕੇ ਥੋੜਾ ਜਿਹਾ ਇਹ ਤੁਹਾਨੂੰ ਲੱਗ ਰਿਹਾ ਹੋਊਗਾ। ਦੇਖੋ ਜੀ, ਇਹਦੇ ਵਿੱਚ ਹੋਰ ਕਲਰ ਨਹੀਂ ਹੈਗਾ ਜੀ ਕੋਈ ਵੀ, ਇਹਦੇ ਵਿੱਚ 6 ਕਲਰ ਤੀ, 6 ਕਲਰ ਆਪਾਂ ਨੇ ਲੈ ਆਂਦੇ ਨੇ। ਦੇਖੋ, ਜੇ ਤੁਹਾਨੂੰ ਪਸੰਦ ਹੈ, ਮੈਂ ਤੁਹਾਨੂੰ ਇੱਕ ਤੋਂ ਫੇਰ ਇਕੱਠੇ ਲਾ ਕੇ ਦਿਖਾ ਦਿੰਦੀ ਹਾਂ ਕਲਰ। ਦੇਖੋ ਜੀ, ਬਲੈਕ ਆ ਗਿਆ ਜੀ, ਮਹਿੰਦੀ ਕਲਰ ਆ ਗਿਆ, ਇਸ ਤੋਂ ਅੱਗੇ ਆ ਗਿਆ ਜੀ ਵਾਈਨ ਕਲਰ, ਫਿਰ ਆ ਗਿਆ ਜੀ ਪਿੰਕ ਕਲਰ, ਫਿਰ ਆ ਗਿਆ ਜੀ ਪਿਸਤਾ ਸੀ ਗ੍ਰੀਨ ਕਲਰ। ਦੇਖੋ, ਬਹੁਤ ਸੋਹਣੇ ਕਲਰ ਨੇ, ਤੁਹਾਡੀ ਚੁਆਇਸ ਤੇ ਸੋਹਣੇ ਸੋਹਣੇ। ਤੁਸੀਂ ਕਹਿੰਦੇ ਨਵਾਂ ਗਰਮੀ ਵਾਲਾ ਸਟਾਕ ਲਿਆਓ ਜੀ, ਗਰਮੀ ਵਾਲਾ। ਦੇਖੋ, ਇਹ ਸਦਾਬਹਾਰ ਆਈਟਮ ਹੈ। ਤੁਸੀਂ ਚਾਹੇ ਇਹਨੂੰ ਗਰਮੀ ਪਾਓ, ਸਰਦੀ ਪਾਓ, ਵਿਆਹ ਵਿੱਚ ਪਾਓ, ਕੋਈ ਛੋਟੀ ਮੋਟੀ ਪ੍ਰੋਗਰਾਮ ਤੇ ਪਾਓ, ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇ, ਪਾਰਟੀ ਵੀਅਰ ਕਲਰ ਨੇ। ਚਲੋ ਜੀ, ਇਹਦੇ ਵਿੱਚ 6 ਕਲਰ ਸੀ, 6 ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ। ਅੱਜ ਵਾਲੀ ਫੈਬਰਿਕ ਹੈ ਜਿਹੜੀ ਸਾਰੀ ਸੇਮ ਰਹੇਗੀ, ਸਾਰੀ ਪ੍ਰਾਈਸ ਸੇਮ ਰਹੇਗਾ। ਬੇਚਿੰਤ ਹੋ ਕੇ ਤੁਸੀਂ ਭੈਣਾਂ ਇੱਕ ਇੱਕ ਸੂਟ ਆਰਡਰ ਕਰ ਸਕਦੇ ਹੋ ਜੀ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਪਿੰਦਰ, ਮੈਂ ਖੁੱਲ ਗਈ, ਮੈਂ ਉਹ ਬੰਨਣਾ ਭੁੱਲ ਗਈ ਤੀ। ਦੇਖੋ ਜੀ, ਇੱਕ ਇੱਕ ਸਿੰਗਲ ਸੂਟ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਵੀ ਕਿਵੇਂ ਦੀ ਹੈ ਨਾ ਫੈਬਰਿਕ ਹੈ, ਕਿਵੇਂ ਦਾ ਰੇਟ ਹੈ। ਬਹੁਤ ਸੋਹਣੇ ਪਿਆਰੇ ਪਿਆਰੇ ਸੂਟ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਲਓ ਸਕਰੀਨਸ਼ਾਟ ਤੇ ਆਪਣੇ ਸੂਟ ਬੁੱਕ ਕਰ ਸਕਦੇ ਹੋ ਜੀ ਤੁਸੀਂ। ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਕੱਲ੍ਹ ਨੂੰ ਹੋਰ ਵੀਡੀਓ ਦੇ ਨਾਲ। ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਜਦੋਂ ਤੁਸੀਂ ਸੂਟ ਦਾ ਹੈ ਨਾ ਆਰਡਰ ਕਰਨਾ ਹੁੰਦਾ ਜੀ, ਪਹਿਲਾਂ ਸਕਰੀਨਸ਼ਾਟ ਸੈਂਡ ਕਰ ਦਿਆ ਕਰੋ। ਫਿਰ ਐਦਾਂ ਫੋਨ ਤੇ ਦੱਸਣ ਨਾਲ ਸੇਮ ਸੇਮ ਕਲਰ ਹੋਏ ਪਏ ਨੇ ਜੀ ਸਾਰੇ, ਪਤਾ ਨਹੀਂ ਲੱਗਦਾ। ਜਦੋਂ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਮੈਸੇਜ ਕਰੋਗੇ ਜੀ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਸੂਟ ਵਾਸਤੇ ਮੈਸੇਜ ਆਇਆ ਜਾਂ ਦੂਸਰੇ ਵਾਸਤੇ ਆਇਆ। ਤੇ ਚਲੋ ਜੀ, ਸ਼ਾਮ ਨੂੰ ਆਪਾਂ ਪਾਉਂਦੇ ਹੁੰਦੇ ਹਾਂ ਬਲੌਗ ਡੇਲੀ, ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਤੇ ਇਸ ਚੈਨਲ ਨੂੰ ਵੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।
ਕੱਲ ਨੂੰ।